ਅੱਜ ਸਤਾਈ ਜੁਲਾਈ ਰਾਤ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਗਰਮੀ ਅਤੇ ਹੁੰਮਸ ਦਾ ਦੌਰ ਦੇਖਣ ਨੂੰ ਮਿਲਿਆ। ਜੇਕਰ ਤੁਹਾਡੇ ਇਲਾਕੇ ਵਿੱਚ ਵੀ ਅਜਿਹਾ ਮਾਹੌਲ ਸੀਗਾ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ। ਪਰ ਟੁੱਟਵੇਂ ਤੌਰ ਤੇ ਸਵੇਰ ਵੇਲੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਦੇ ਛਰਾਟੇ ਲੱਗੇ, ਪਰ ਉਸ ਨਾਲ ਗਰਮੀ ਤੋਂ ਕੋਈ ਵੀ ਰਾਹਤ ਨਹੀਂ ਮਿਲਦੀ ਹੋਈ ਦਿਖਾਈ ਦਿੱਤੀ। ਅੱਜ ਦੁਪਹਿਰ ਤੋਂ ਬਾਅਦ ਜਿਵੇਂ ਉਮੀਦ ਸੀਗੀ, ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਟੁੱਟਵੇਂ ਛਰਾਟੇ ਲੱਗਣ ਦੀਆਂ ਸੰਭਾਵਨਾ ਬਣ ਰਹੀਆਂ ਨੇ। ਖਾਸ ਕਰਕੇ ਮੋਗਾ, ਫਿਰੋਜ਼ਪੁਰ, ਤਰਨਤਾਰਨ, ਪੱਟੀ, ਮਲਸੀਆਂ, ਸ਼ਾਹਕੋਟ, ਸੁਲਤਾਨਪੁਰ ਲੋਧੀ ਜਾਂ ਕਪੂਰਥਲੇ ਦੇ ਕੁਝ ਕੁ ਹੋਰ ਇਲਾਕਿਆਂ ਦੇ ਵਿੱਚ ਅਗਲੇ ਕੁਝ ਕੁ ਘੰਟਿਆਂ ਦੌਰਾਨ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਲੱਗ ਸਕਦੇ ਹਨ। ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ। ਦੂਸਰੀ ਤਰਫ ਸੰਗਰੂਰ, ਮਲੇਰਕੋਟਲਾ, ਲੁਧਿਆਣੇ ਦੇ ਕੁਝ ਕੁ ਇਲਾਕੇ, ਪਟਿਆਲੇ ਦੇ ਰਾਜਪੁਰਾ, ਫਤਿਹਗੜ੍ਹ ਸਾਹਿਬ, ਖੰਨਾ, ਅਮਲੋਹ ਜਾਂ ਇਹਨਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਲੱਗਦੇ ਹੋਏ ਦਿਖਾਈ ਦੇਣਗੇ। ਦੂਸਰੀ ਤਰਫ ਜਲੰਧਰ ਦੇ ਕੁਝ ਕੁ ਇਲਾਕੇ, ਟਾਂਡਾ, ਦਸੂਹਾ, ਮੁਕੇਰੀਆਂ, ਜਲੰਧਰ ਸ਼ਹਿਰ, ਇਹਨਾਂ ਦੇ ਆਸ-ਪਾਸ ਵੀ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਲੱਗਦੇ ਹੋਏ ਦਿਖਾਈ ਦੇਣਗੇ ਅੱਜ ਸ਼ਾਮ ਤੋਂ ਪਹਿਲੋਂ ਪਹਿਲੋਂ। ਪਰ ਇਸ ਦੇ ਨਾਲ ਸਥਾਈ ਤੌਰ ਤੇ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇਵੇਗੀ। ਜਿਹੜੇ ਖੇਤਰਾਂ ਦੇ ਵਿੱਚ ਮੀਂਹ ਪੈ ਗਿਆ, ਉੱਥੇ ਵੀ ਗਰਮੀ ਅਤੇ ਹੁੰਮਸ ਦਾ ਦੌਰ ਦੇਖਣ ਨੂੰ ਮਿਲੇਗਾ। ਬਾਕੀ ਖੇਤਰਾਂ ਦੇ ਵਿੱਚ ਤਾਂ ਗਰਮੀ ਹੁੰਮਸ ਵੱਡੇ ਪੱਧਰ ਤੇ ਬਣੀ ਹੋਈ ਹੈ। ਕੱਲ੍ਹ ਤੋਂ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਬਦਲਾਵ ਹੁੰਦਾ ਹੋਇਆ ਦਿਖਾਈ ਦੇਵੇਗਾ, ਜਿਹਦੇ ਕਰਕੇ ਆਉਣ ਵਾਲੇ ਚੌਵੀ ਘੰਟਿਆਂ ਦੌਰਾਨ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਵੱਡੇ ਪੱਧਰ ਤੇ ਲੱਗਦੇ ਹੋਏ ਪੰਜਾਬ ਵਿੱਚ ਦਿਖਾਈ ਦੇਣਗੇ।